ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਪੱਖੋਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਸੁਖਚੈਨ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਇੱਕ ਜਰਸੀ ਗਾਂ ਦਿਖਾਵਾਂਗੇ ਦੋਸਤੋ, ਸੂਣ ਦੇ ਬਿਲਕੁਲ ਨੇੜੇ ਆ। ਸੂਆ ਕਿੰਨਵਾਂ ਸੂਣੀ, ਆਪਾਂ ਡਿਟੇਲ ਸਾਰੀ ਭਾਜੀ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਦੇ ਆ ਬਾਈ ਨਾਲ, ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਬਾਈ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਭਾਜੀ।
ਐਡਰੈਸ ਬਾਈ ਜੀ ਇੱਕ ਆਪਣਾ ਬੋਲ ਦਿਓ।
ਐਡਰੈਸ ਭਾਜੀ ਆਪਣਾ ਪਿੰਡ ਪੱਖੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਤੇ ਜਦੋਂ ਆਪਾਂ ਇਧਰੋਂ ਆਉਂਦੇ ਆ ਤਰਨਤਾਰਨ ਸਾਹਿਬ ਵੱਲੋਂ ਤੇ ਬਾਗੜੀਆਂ ਤੋਂ ਕਿਲੋਮੀਟਰ ਅੱਗੇ ਆਪਣਾ ਡੇਰੇ ਆਉਂਦੇ ਪੱਖੋਂ
ਬਾਗੜੀਆਂ ਤੋਂ ਜਾਨੀ ਕਿ ਕਿਲੋਮੀਟਰ ਆਪਾਂ ਬਾਈਕਾਂ 'ਚ ਬੈਠੇ ਹਾਂ ਜੀ।
ਹਾਂਜੀ, ਬਾਈਕਾਂ ਤੇ। ਹਾਂਜੀ।
ਪੱਖੋਕੇ ਤੇ ਬਾਗੜੀਆਂ ਦੇ ਆਪਾਂ ਵਿਚਕਾਏ ਜੀ, ਹੈ ਨਾ ਜੀ?
ਵਿਚਕਾਏ, ਹਾਂਜੀ। ਗੁਰਦੁਆਰਾ ਸਿੰਘ ਸਭਾ ਲੋਕੇਸ਼ਨ ਹੈਗੀ, ਕਿਸਾਨ ਹੱਟ ਉੱਥੇ ਵੀ ਕਿਤੇ।
ਠੀਕ ਹੈ ਜੀ। ਠੀਕ ਹੈ ਜੀ। ਕਿਸਾਨ ਹੱਟ ਤੋਂ ਮਤਲਬ ਥੋੜਾ ਅੱਗੇ ਆ ਕੇ ਆਪਣੇ ਬਾਈਕਾਂ ਨੂੰ ਰਾਹ ਮੁੜਦਾ ਇੱਟਾਂ ਵਾਲਾ ਪਾਇਆ, ਹੈ ਨਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਤੇ ਨਾਮ ਵੀ ਆਪਣਾ ਦੱਸ ਦਿਓ ਜੀ।
ਫੋਨ ਨਾਮ ਮੇਰਾ ਲਵਪ੍ਰੀਤ ਸਿੰਘ, son of Sukhchain Singh.
ਹਾਂਜੀ। ਜੀ।
ਮੋਬਾਈਲ ਨੰਬਰ 98035 98040।
ਹਾਂਜੀ। ਠੀਕ, 98035 98040, ਹੈ ਨਾ ਜੀ?
98040, ਹਾਂਜੀ।
ਠੀਕ ਹੈ ਜੀ। ਅੱਛਾ ਵੀਰ, ਵਪਾਰ ਦਾ ਕੰਮ ਤੇ ਕੋਈ ਨਹੀਂ ਆਪਣਾ, ਹੈ ਨਾ ਜੀ?
ਨਹੀਂ ਵੀਰ ਜੀ, ਆਪਣਾ ਘਰੇਲੂ ਹੀ ਆ।
ਘਰੇਲੂ ਪਸ਼ੂ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਜਰਸੀ ਗਾਂ ਤੇ ਸੂਆ ਕਿੰਨਵਾਂ ਵੀਰ ਸੂਣੀ ਹੈ?
ਇਹ ਤੀਜਾ ਸੂਆ ਵੀਰ ਜੀ ਸੂਣੀ ਹੈ।
ਤੀਜਾ ਸੂਆ ਸੂਣੀ ਹੈ ਜੀ, ਹੈ ਨਾ ਜੀ?
ਹਾਂਜੀ।
ਤੇ ਕਿੰਨਾ ਕੁ ਟਾਈਮ ਖੜਦੀ ਸੂਣ ਦੇ ਵਿੱਚ?
ਇਹ 10 ਕੁ ਦਿਨ ਲੈ ਹੀ ਜਾਣੇ ਨੇ।
ਅਜੇ 10 ਦਿਨ ਦਾ ਟਾਈਮ ਬਾਕੀ ਪਿਆ ਹੈ ਨਾ ਜੀ?
ਹਾਂਜੀ, 10 ਕੁ ਦਿਨ। ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਵਿੱਚ ਸੂ ਪਊ ਇਹਦੇ।
ਯਾਨੀ ਕਿ ਫਰਵਰੀ ਦਾ ਮਹੀਨਾ ਤਕਰੀਬਨ ਲਗਭਗ ਲੈ ਹੀ ਜਾਊ ਸਾਰਾ, ਹੈ ਨਾ ਜੀ?
ਹਾਂ,
ਠੀਕ ਹੈ ਜੀ। ਤੇ ਇਹਨੇ ਵੀਰ ਦੁੱਧ ਕਿੰਨਾ ਕੁ ਚਵਾਇਆ ਸੱਜਰ ਨੇ ਜਦੋਂ ਆਪਾਂ ਕੋਈ ਲਿਆਂਦੀ ਹੈ?
ਦੁੱਧ 22-23 ਲੀਟਰ ਚ ਆਇਆ ਇਹਨੇ।
22-23 ਕਿਲੋ, ਹੈ ਨਾ ਜੀ?
ਹਾਂਜੀ
ਬਾਕੀ ਅਡਰ ਕੁਆਲਿਟੀ ਦੇ ਹਿਸਾਬ ਨਾਲ ਦੋਸਤੋ ਚੈੱਕ ਕਰ ਲਿਓ, ਜਰਸੀ ਬਰੀਡ ਆ ਪਿਓਰ, ਕਰਿਓ ਚੈੱਕ। ਤੇ ਇਹਦੇ ਆ ਜਿਹੜੀਆਂ ਨਾੜਾਂ ਨੂੜਾਂ ਤੁਸੀਂ ਵੇਖ ਸਕਦੇ ਜੀ, ਹਵਾਨੇ ਦੇ ਬਹੁਤ ਵਧੀਆ, ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਮਿਲਕ ਵੈਨ ਬੜੀ ਮੋਟੀ ਲੱਗੀ ਹੈ। ਤੋੜ ਕੇ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਨੇ। ਸੂਆ ਤੀਜਾ ਸੂਣੀ ਤਾਂ ਸੂਣ ਦੇ ਵਿੱਚ ਤਕਰੀਬਨ ਅਜੇ 10 ਦਿਨ ਦਾ ਸਮਾਂ ਪਿਆ ਵਾ। ਸੂੰਦੇ ਸਮੇਂ ਤੱਕ ਅਡਰ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਤਿਆਰ ਕਰੂਗੀ ਜੀ। ਅੱਛਾ ਬਾਈ ਜੀ, ਤੁਸੀਂ ਚੋਈ ਆ ਇੱਕ ਸੂਆ ਇਹ ਤੇ ਧਾਰਾਂ ਧੂਰਾਂ ਚਾਰੇ ਥਣਾਂ ਦੇ ਬਰਾਬਰ ਆਉਂਦੀ ਨਹੀਂ?
ਹਾਂਜੀ, ਐ ਪੂਰੇ ਕੰਪਲੀਟ।
ਵਧੀਆ, ਠੀਕ ਹੈ ਜੀ।
ਹਾਂਜੀ
ਤੋਰੋ ਜੀ, ਇੱਕ ਵਾਰੀ ਖੋਲੋ ਜੀ। ਲਓ ਜੀ, ਆ ਕਰ ਲਓ ਚੈੱਕ। ਘਰੇਲੂ ਗਾਂ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ, ਪਹਿਲਾਂ ਦੱਸਤਾ ਭਾਜੀ ਨੇ। ਬਾਕੀ ਸੂਆ ਤੀਜਾ ਸੂਣੀ ਹੈ ਤੇ ਸੂਣ ਦੇ ਨੇੜੇ ਆ, 20-22 ਕਿਲੋ ਦੁੱਧ ਯਾਨੀ ਕਿ ਇਹਨੇ ਚਵਾਇਆ ਵਾ ਸੱਜਰ ਗਾਂ ਨੇ ਪਹਿਲਾਂ। ਪਿਓਰ ਜਰਸੀ ਬਰੀਡ ਆ ਦੋਸਤੋ, ਚੈੱਕ ਕਰਿਓ। ਲੈ ਵੀਰ ਮੋੜ ਲਾ। ਲਓ ਜੀ, ਕਰ ਲਿਓ ਚੈੱਕ। ਰਾਜੀ ਆ ਦੋਸਤੋ ਪੂਰੀ। ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ। ਅਜੇ 10 ਦਿਨ ਦਾ ਟਾਈਮ ਇਹਦਾ ਪੈਂਡਿੰਗ ਪਿਆ ਸੂਣ ਦੇ ਵਿੱਚ, ਤੇ ਸੂੰਦੇ ਸਮੇਂ ਤੱਕ ਜਿਹੜੀ ਅਡਰ ਕੁਆਲਿਟੀ ਆ, ਵਲਾਂ ਢਿੱਲਾਂ ਜਿਹੜੀਆਂ ਪਈਆਂ ਜਿੰਨੀਆਂ ਸਾਰੀਆਂ ਨੇ ਕੱਢ ਦੇਣੀਆਂ ਜੀ। ਫੇਸ ਕੁਆਲਿਟੀ ਵਾਲੇ ਪਾਸੇ ਚੈੱਕ ਕਰਵਾ ਦੇਣਾ, ਕਰੀ ਚੈੱਕ ਕਰ ਲਿਓ ਜਰੂਰ। ਹਲੋ ਜੀ, ਦੋਨਾਂ ਸਾਈਡਾਂ ਤੋਂ, ਬਹਿਣੀ ਵਾਲੇ ਪਾਸੇ ਤੋਂ ਉਲਟੇ ਬਹਿਣੀ ਵਾਲੇ ਪਾਸੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ ਜੀ। ਬਾਕੀ ਦੋਸਤੋ ਗੱਬਣ ਗਾਵਾਂ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਕਰਨੀ ਤੁਹਾਡਾ ਫਰਜ਼ ਹੈ ਆਪਣੀ, ਜ਼ਰੂਰ ਕਰ ਲਿਆ ਕਰੋ। ਆ ਲਓ ਜੀ, ਸੀਲ ਸਲੱਗ ਦੋਸਤੋ ਐਨ ਪੂਰੀ ਰੱਜ ਗਈ ਹੈ, ਵੇਖ ਲਿਓ।
ਦੇਖੋ।
ਠੀਕ ਹੈ ਜੀ। ਲਓ ਜੀ। ਅੱਛਾ ਬਾਈ ਜੀ, ਮੁੱਲ ਕਿੰਨਾ ਕਰਨਾ?
ਇਹ ਮੁੱਲ ਮੰਗ ਭਾਜੀ 80,000 ਤੇ 75,000 ਦੇ ਵਿੱਚ ਮਾਣ ਤਾਨ ਕਰਨਾ।
ਹਾਂਜੀ। 75,000 ਚੋਂ ਮਾਨ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਡਿਮਾਂਡ ਦੋਸਤੋ ਬਾਈ ਨੇ ਰੱਖੀ ਆ 80,000 ਰੁਪਈਆ, 75,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਣ ਤਾਨ ਮੌਕੇ ਤੇ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਲਈ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਘਰੇਲੂ ਪਸ਼ੂ ਆ ਦੋਸਤੋ ਵੀਰ ਦੇ ਕੋਲ, ਆਪਣੇ ਚਲੋ ਸ਼ੌਂਕ ਨਾਲ ਪਾਲੇ ਆ। ਬਾਕੀ ਆ ਵੀਰੇ ਮੜੀ ਜੀ ਦੀ ਵਲਟ ਨਾ ਜੀ ਖਿੱਚ ਕੇ ਕਰਾਂ ਵਿਖਾਈ ਬੜੀ। ਲਾ ਲਓ ਯਾ ਕਰੋ ਚੈੱਕ ਜੀ, ਅਜੇ ਐ ਰਬੜ ਨੂੰ ਖਿੱਚੀ ਜਾਂਦੀ ਪੂਰੀਆਂ, ਵੇਖ ਲਓ ਬੈਕ ਸਾਈਡ ਨੂੰ। ਤੇ ਬਾਕੀ ਸੀਲ ਸਲੱਗ ਦੋਸਤੋ ਐਨ ਪੂਰੀ ਹੈ ਜੀ। ਫੇਸ ਕੁਆਲਿਟੀ ਇੱਕ ਨਾ ਫੇਰ ਦੁਬਾਰਾ ਤੋਂ ਚੈੱਕ ਕਰ ਲਓ। ਐਡਰੈਸ ਬਾਈ ਦਾ ਫੇਰ ਇੱਕ ਵਾਰੀ ਬੋਲ ਦਿੰਦਾ, ਪਿੰਡ ਪੱਖੋਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਲਵਪ੍ਰੀਤ ਸਿੰਘ ਭਾਈ ਦਾ। ਇੱਕ ਵਾਰੀ ਫੋਨ ਨੰਬਰ ਫੇਰ ਬੋਲ ਦਿਓ।
98035 98040।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।